ਆਪਸ ਕਰਦੇ ਆਂ ਕੀ ਅੰਬਦਾਰ ਮੇਰਾ ਅੱਜ ਦਾ ਮੁੱਦਾ ਤਾਂ ਵੈਸੇ ਕੇਰਾ ਤਾਂ ਟਿੱਗ ਗਿਆ ਜੋ ਪੰਜਾਬ ਦੇ ਵਿੱਚ ਪਿਛਲੇ ਸਮੇਂ ਚ ਇਹ ਸਰਕਾਰ ਨੇ ਲੈਣ ਪੁਰਬਾਰਸੀ ਲਿਆਂਦੀ ਸੀ ਉਹਦੇ ਖਿਲਾਫ ਸਾਰੇ ਪੰਜਾਬ ਦੇ ਵਿੱਚ ਹੀ ਧਰਨੇ ਹੋਏ ਮੁਜ਼ਾਹਰੇ ਹੋਏ ਬਹੁਤ ਲੋਕਾਂ ਨੇ ਪ੍ਰੋਟੈਸਟ ਕੀਤਾ ਉਸ ਗੱਲ ਦੇ ਵਿੱਚ 파ਰਸੀ ਦਾ ਲੋਕਾਂ ਦੇ ਦਰਵਾਜ਼ੇ ਥੱਲੇ ਆ ਕੇ ਸਰਕਾਰ ਨੇ ਉਸ ਪਾਲਸੀ ਨੂੰ ਰੱਦ ਕਰ ਦਿੱਤਾ ਅਕਾਲੀ ਦਲ ਨੇ ਵੀ ਬਹੁਤ ਵੱਡਾ ਸੰਘਰਸ਼ ਵਿੜਿਆ ਇਸ ਪਾਲਸੀ ਦੇ ਖਿਲਾਫ ਵੱਡੇ ਵੱਡੇ ਧਰਨੇ ਲੱਗੇ ਚਾਰ ਜ਼ਿਲ੍ਹੇ 'ਚ ਸਾਡੇ ਧਰਨੇ ਲੱਗੇ ਸੀ ਇਸ ਪਾਲਸੀ ਦੇ ਖਿਲਾਫ ਜਿਹੜੇ ਚਾਰੇ ਬਹੁਤ ਵੱਡੇ ਸੀ ਉਦੋਂ ਬਾਰੇ ਸਾਰੇ ਪੰਜਾਬ 'ਚ ਸੀ ਰੱਖਲੇ ਸੀਗੇ ਧਰਨੇ ਲਾਉਣੇ ਆ ਤੇ ਨਾਲ 1 ਸਤੰਬਰ ਤੋਂ ਅਸੀਂ ਮੋਰਚੇ ਦੀ ਸਟਾਰਟਿੰਗ ਕਰ ਲਈ ਸੀ 1 ਸਤੰਬਰ ਨੂੰ ਅਸੀਂ ਮੋਰਚਾ ਲਾਵਾਂਗੇ ਪਾਰਟੀ ਪ੍ਰਧਾਨ ਸਾਡੇ ਸਰਦਾਰ ਸੁਖਬੀ ਸਿੰਘ ਵੀ ਬਾਦਲ ਉਹ ਸੂਬੇ ਚ ਦੀ ਵਿਵਾਈ ਕਰਨਗੇ ਤੇ ਤਾਂ ਰੋਜ਼ ਹੀ 500 ਬੰਦੇ ਦਾ ਜਥਾ ਰੋਜ਼ ਜਾਇਆ ਕਰੂਗਾ ਗ੍ਰਿਫਤ ਦੇ ਉਤਾਰੀ ਦੇਣ ਦੀ ਖਾਤਰ ਉੱਥੇ ਚੰਡੀਗੜ੍ਹ ਜਿੱਥੇ ਕੇਜਲਵਾਲ ਸਾਹਿਬ ਰਹਿੰਦੇ ਸੀ ਸੋ ਉਸ ਤੋਂ ਫਿਰ ਇਹਨਾਂ ਨੇ ਪ੍ਰੈਸ਼ਰ ਪਿਆ ਲੋਕਾਂ ਦਾ ਬਹੁਤ ਜ਼ਿਆਦਾ ਸਾਰਾ ਪੰਜਾਬ ਹੀ ਹਿਲਕਣਾ ਸੀਗਾ ਇਹਨਾਂ ਨੇ ਉਹ ਬਾਪਸ ਲੈ ਲੈ ਜਿਹੜਾ ਉਹ ਸੀ ਇੱਕ ਬਹੁਤ ਵੱਡੀ ਠੱਗੀ ਫਿਰ ਉਹ ਲੈਂਡ ਪੋਲਿਸੀ ਦਾ ਬਦਲ ਗਿਆ ਕਿ ਲੋਕਾਂ ਦੀ ਸਹਿਮਤੀ ਨਾਲ ਜ਼ਮੀਨ ਲੈਣੀ ਸਰਕਾਰ ਨੂੰ ਜੇ ਲੋਕ ਦੇਣਾ ਚਾਹੁੰਦੇ ਆ ਕਿਸੇ ਨੂੰ ਕੋਈ ਇਤਰਾਜ਼ ਨਹੀਂ ਅੱਗੇ ਵੀ ਬਹੁਤ ਲੰੰਗੀਆਂ ਸਰਕਾਰਾਂ ਨੇ ਬੜੀਆਂ ਚੀਜ਼ਾਂ ਬਣਾਈਆਂ ਨੇ ਚੱਲਦਾ ਰਹਿੰਦਾ ਇਹ ਲੈਂਡ ਪਾਲਿਸੀ ਦਾ ਜੇ ਰਜਾ ਹੁਣ ਵੀ ਅਸੀਂ ਕਹਿੰਦੇ ਜੇ ਲੋਕ ਦੇਣਾ ਚਾਹੁੰਦੇ ਆ ਸਾਨੂੰ ਕਿਧਰ ਆ ਜੇ ਖੁਸ਼ੀ ਨਾਲ ਲੋਕ ਦੇਣਾ ਚਾਹੁੰਦੇ ਆ ਇਹ ਫਿਰ ਪਾਲਿਸੀ ਦਾ ਤੇ ਮੋਲੀ ਲੈ ਲੈ ਸਰਕਾਰ ਨੇ ਜੇ ਕੋਈ ਚੀਜ਼ਾਂ ਬਣਾਉਣੀਆਂ ਨੇ ਜੇ ਸਰਕਾਰ ਠੀਕ ਸਮਝਦੀ ਹੈ ਕਿਸਾਨਾਂ ਨੂੰ ਖੁਸ਼ ਕਰਕੇ ਜਿੰਨੇ ਉਹ ਪੈਸੇ ਮੰਗਦੇ ਆ ਪ੍ਰਤੀ ਏਕੜ ਉਹਨਾਂ ਨੂੰ ਪੈਸੇ ਦੇ ਦੇਣਾ ਰਜਿਸਟਰੀਆਂ ਕਰਾ ਦੇਣਾ ਇਹ ਹੁਣ ਜਿਹੜੀ ਇਹ ਤਾਂ ਬੜੀ ਉਲਝ ਕਿ ਅਸੀਂ ਇੱਥੇ ਪਹਿਲੀ ਗੱਲ ਤਾਂ ਇੰਨੀ ਵੱਡੀ ਜ਼ਮੀਨ ਅੱਜ ਤੱਕ ਕਦੇ ਕੋਈ ਕ్వੈਰੀ ਨਹੀਂ ਹੋਈ 48000 ਏਕੜ ਜ਼ਮੀਨ ਬਹੁਤ ਵੱਡਾ ਰਕਬਾ ਹੁੰਦਾ ਤੇ ਛੋਟਾ ਨਹੀਂ ਪੰਜਾਬ ਚ ਪਹਿਲਾਂ ਹੀ ਬੜਾ ਤੇ ਘਟ ਗਿਆ ਰਕਬਾ ਜਿਹੜਾ ਖੇਤੀਬਾੜੀ ਵਾਲਾ ਤੇ ਪੰਜਾਬ ਖੇਤੀ ਪ੍ਰਧਾਨ ਸੂਬਾ ਇਹਦਾ ਨਾਂ ਹੁਣ ਕਰਕੇ ਇਸੇ ਕਰਕੇ ਦੁਨੀਆ ਦੇ ਵਿੱਚ ਇੱਕ ਨੰਬਰ ਤੇ ਸੀ ਕਿ ਖੇਤੀ ਪ੍ਰਧਾਨ ਸੂਬਾ ਸਾਰੇ ਮੁਰਖ ਦਾ ਢਿੱਡ ਭਰਿਆ ਹੀ ਨੇ ਪਹਿਲਾਂ ਤਾਂ ਰਾਜ ਹੁੰਦਾ ਹੀ ਨਹੀਂ ਸੀ ਆਪਣੇ ਦੇਸ਼ ਦੇ ਵਿੱਚ ਅਮਰੀਕਾ ਤੋਂ ਲੈਂਦੇ ਹੁੰਦੇ ਸੀ ਆਪਾਂ ਬੜੀਆਂ ਮਹਿੰਗੀਆਂ ਸ਼ਰਤਾਂ ਦੇ ਉੱਤੇ ਸੋ ਉਸ ਨੂੰ ਵੀ ਹੁਣ ਢਾਹ ਲੱਗਦੀ ਹੈ ਬਹੁਤ ਵੱਡੀ ਜਿਹੜਾ ਚੰਗਾ ਏਰੀਆ ਸਾਰਾ ਕਦੇ ਵੀ ਜਿੱਥੇ ਇੰਡਸਟਰੀ ਲੱਗਦੀ ਹੈ ਜਾਂ ਕੋਈ ਇਹਦੀਆਂ ਕਲੋਨੀਆਂ ਵੱਡਦੀਆਂ ਉਹ ਬਹੁਤੀ ਚੰਗੀ ਜ਼ਮੀਨ ਨੂੰ ਨਹੀਂ ਛੱਡਦੀ ਆਉਂਦੀਆਂ ਗਵਰਨਮੈਂਟਾਂ ਉਹ ਮਾੜੀ ਜ਼ਮੀਨ ਨੂੰ ਛੱਡਦੀਆਂ ਹੁੰਦੀਆਂ ਕਿ ਇੱਥੇ ਇੱਥੇ ਹੋਰ ਤਾਂ ਕੋਈ ਸੁੰਦਾ ਨਹੀਂ ਜਿੱਥੇ ਘਰ ਬਣਾ ਦਿਓ ਜਾਂ ਇੰਡਸਟਰੀ ਲਾ ਦਿਓ ਇਹਨਾਂ ਨੇ ਜ਼ਮੀਨਾਂ ਵੀ ਸਾਰੀ ਚੰਗੀ ਤੋਂ ਚੰਗੀ ਸਾਰੀ ਕਿਤੇ ਵੀ ਵੇਖ ਲਓ ਚੰਗੀ ਤੋਂ ਚੰਗੀ ਛੱਡੀ ਸੀ ਪਰ ਉਹ ਪਾਲਿਸੀ 'ਚ ਇੰਨਾ ਫਲਾਬ ਸੀਗਾ ਕਿ ਜਿਵੇਂ ਕਹਤਾ ਇੱਕ ਬੰਦੇ ਨੂੰ ਦੇ ਇੱਕ ਕਿਲਾ ਤੇਰੀ ਜ਼ਮੀਨ ਆ ਉਹ ਦੋ ਪਲਾਟ ਦੇਵਾਗੇ ਇੱਕ ਸ਼ੋਰੂਮ ਦੇਵਾਗੇ ਪਲਾਟ ਤੇ ਸ਼ੋਰੂਮ ਤਾਂ ਤਾਂ ਹੀ ਕੰਮ ਆਉਣਗੇ ਨਾ ਜੋ ਉੱਥੇ ਕਲੋਨੀ ਹੋ ਜਾਏਗੀ ਤਿਆਰ ਕਲੋਨੀ ਸਾਰ ਕੇ ਸਹੂਲਤਾਂ ਉਹਦੇ ਚ ਹੋ ਜਾਣਗੀਆਂ ਉਹਦੇ ਵਾਸਤੇ ਪੈਸਾ ਕੋਈ ਨਹੀਂ ਸਰਕਾਰ ਕੋਲ ਕਲੋਨੀ ਨੂੰ ਡਿਵੈਲਪਮੈਂਟ ਕਰਨ ਵਾਸਤੇ ਤੇ ਕੋਈ ਪੈਸਾ ਨਹੀਂ ਸਰਕਾਰ ਕੋਲ ਤੇ ਫਿਰ ਉਹਦਾ ਸ਼ੋਰੂਮ ਵਿਕੇਗਾ ਕਿੱਥੋਂ ਉਹਦਾ ਪਲਾਟ ਵਿਕੇਗਾ ਕਿੱਥੋਂ ਜ਼ਮੀਨ ਤੇ ਗਵਰਨਮੈਂਟ ਕਬਜ਼ਾ ਕਰ ਲੂਗੀ ਸ਼ੋਰੂਮ ਤੇ ਪਲਾਟ ਵਿਕਣੇ ਨਹੀਂ ਉਹ ਤਾਂ ਕਹਿਆ ਕਿਸੇ ਪਾਸੇ ਜੋ ਕੰਮ ਵੀ ਨਾ ਜਾਊਗਾ ਕਿੰਦਾ ਹਲੇ ਤੱਕ ਵੀ ਚੰਡੀਗੜ੍ਹ ਵੀ ਬਣੇ ਨੂੰ ਵੇਖੋ ਵੀ 75 ਸਾਲ ਦੇ ਲਗਭਗ 72 75 ਸਾਲ ਹੋ ਗਏ ਚੰਡੀਗੜ੍ਹ ਬਣੇ ਨੂੰ ਨਾ ਪਰਤੇ ਦੱਸੋ ਮੁੱਖ ਵੀ ਹਲੇ 25% 20 25% ਰਕਵਾ ਖਾਦੀ ਪਿਆ ਉਦੋਂ ਲੁਧਿਆਣਾ ਲੈ ਲੋ ਮਹਾਲੀ ਲੈ ਲੋ ਅੱਜ ਵੀ ਮਹਾਲੀ ਦੇ ਵਿੱਚ ਸ਼ੋਰੂਮ ਬਣਿਆ ਐਰਪੋਰਟ ਟ੍ਰੈਕ ਤੇ ਜਾਇਓ ਤੁਸੀਂ ਲਿਖਿਆ ਪਿਆ 2 ਲਟਰ 2 ਲਟਰ 2 ਲਟਰ ਰੇਗ ਦੇ ਲਿਖਿਆ ਪਿਆ ਉਹ बिक ਨਹੀਂ ਰਿਹਾ ਤੇ ਜੇ ਪਹਿਲਾਂ ਹੀ ਖਲਾਪ ਐ ਇੰਨਾ ਕੰਮ ਪੰਜਾਬ ਵਿੱਚ ਪਹਿਲਾਂ ਹੀ ਖਾਲੀ ਪਿਆ ਇਹਦਾ बिक ਨਹੀਂ ਰਿਹਾ ਇਹ ਹੁਣ ਜਿੱਤੇ ਇੱਕ ਬਹੁਤ ਵੱਡੀ ਠੱਗੀ ਸੀਗੀ ਪੰਜਾਬ ਦੇ ਲੋਕਾਂ ਨਾਲ ਵੀ ਕਿਰਾ ਜ਼ਮੀਰ ਆਪਦੇ ਨਾਲ ਲੈ ਕੇ ਮੁੜ ਕੇ ਲੋਕ ਪੂਰੇ ਫਿਰ ਰੌਲਾ ਪਾਉਂਦੇ ਅਸੀਂ ਇਹ ਜ਼ਮੀਰ ਆਪਦੇ ਨਾਲ ਕਰਾ ਕੇ ਬੈਂਕਾਂ ਤੋਂ ਲੋਨ ਲੈ ਲਾਂਗੇ ਬੈਂਕਾਂ ਤੋਂ ਲੋਨ ਲੈ ਕੇ ਇਹ ਜਿਹੜੀਆਂ ਅਸੀਂ ਝੂਠ ਝਾੜ ਬੋਲਿਆ 1000 ਰੁਪਏ ਵਾਲਾ ਉਹ ਇੱਧਰ ਪੈਸੇ ਧੱਕਦੇ ਵੀ ਇੱਧਰ ਉਹ ਇੱਕ ਬਹੁਤ ਵੱਡਾ ਧੋਖਾ ਸੀਗਾ ਪੰਜਾਬ ਦੇ ਲੋਕਾਂ ਨਾਲ ਚੱਗਾ ਹੋ ਗਿਆ ਪੰਜਾਬ ਦੇ ਲੋਕ ਉੱਠ ਖੜੇ ਸਾਰੀਆਂ ਪਾਰਟੀਆਂ ਉੱਠੀਆਂ ਪੰਜਾਬ ਦੇ ਲੋਕ ਉੱਠੇ ਕਾਲੀ ਧੱਲੇ ਮੂਹਰੇ ਹੋ ਕੇ ਸ਼ਿਕਾਇਤ ਕੀਤਾ ਇਹਦੇ ਵਿੱਚ ਸਰਕਾਰ ਨੇ ਪਛੇਟਣਾ ਤੇ ਜਿਸ ਤੰਗ ਨਾਲ ਬਾਤ ਹੋਈ ਗਈ ਉਹ ਕਿਵੇਂ ਦੇਈਓ ਕਿਸਾਨ ਇਹ ਗੱਲ ਕਹਿ ਰਿਹਾ ਜੀ ਇਹਦੇ ਫੌਜੀ ਦਾ ਪੂਰੀ ਸਾਡਾ ਜਿਹੜਾ ਸੰਘਰਸ਼ ਹੈ ਸਾਡਾ ਕਿਸਾਨ ਲੋਕ ਤਾਂ ਇਹ ਗੱਲ ਕਹਿ ਰਿਹਾ ਕਿ ਸਾਡਾ ਸੰਘਰਸ਼ ਇਸ ਤਰ੍ਹਾਂ ਜਾਰੀ ਰਹੂਗਾ ਕਿਵੇਂ ਦੇਈਓ ਨਹੀਂ ਵੇਖੋ ਇਸੇ ਰਾਦਰਤਾ ਉਹਨੇ ਕਰਤੀ ਹੈ ਜਿਹੜੀ ਸਹੀ ਗੱਲ ਆ ਉਹਨੂੰ ਆਪਾਂ ਇਧਰ ਉਧਰ ਵੀ ਨਹੀਂ ਹੋ ਸਕਦੇ ਜੇ ਅਸੀਂ ਐਵੇਂ ਪੀਜੇਗੇ ਵੀ ਨਹੀਂ ਵਿਸ਼ਵਾਸ ਤਾਂ ਇਹ ਸਰਕਾਰ ਤੇ ਕੋਈ ਕਰਦਾ ਨਹੀਂ ਉਹ ਵੀ ਉਹ ਵੀ ਕਿਉਂ ਕਰਨ ਅਸਵੀਨ ਕਰਦੇ ਪਹਿਲਾਂ ਹੋਟਲ ਨੋਟੀਫਿਕੇਸ਼ਨ ਡੀ ਨੋਟੀਫਿਕੇਸ਼ਨ ਕਵਰੇਜ ਵੀ ਹੋ ਗਿਆ ਪਰ ਇਹਨਾਂ ਨੇ ਪਤਾ ਨਹੀਂ ਕੋਈ ਹੋਰ ਟੰਗ ਨਾਲ ਲਿਆਓ ਆਪਾਂ ਮੰਨ ਲਵਈਏ ਤਾਂ ਇਹਨਾਂ ਨੇ ਵਾਅਦਾ ਕਰਤੀ ਜਿਹੜੀ ਸੀਗੀ ਹੁਣ ਵਾਲੀ ਤੇ ਕੋਈ ਦੋ ਅੱਖਰ ਹੋਰ ਲੈ ਕੇ ਵੀਗੇਟੇਡ ਟੱਗ ਨਾਲ ਹੋਰ ਲਿਆਓ ਤਾਂ ਲੋਕ ਹੀ ਡਰਦੇ ਨੇ ਸਾਰੇ ਇਹਨਾਂ ਦਾ ਇਤਵਾਰ ਕੋਈ ਨਹੀਂ ਇਸ ਗੱਲ ਤੇ ਵਿਜਿਤ ਨੇ ਹਲੇ ਵੀ ਆਪਦਾ ਜੇ ਪਹਿਲਾ ਵਿਜਿਤ ਸੀਗੇ ਬਾਹਰ ਰਹੀਆਂ ਕੋਪਕੀਆਂ ਨਾਲ ਗੜਕਾਵਾ ਵਗੈਰੀਂ ਨੇ ਇਹਨਾਂ ਦੇ ਸੌਤੇ ਹੋਏ ਹੋਏ ਨੇ ਇਹ ਕਿਸੇ ਹੋਰ ਢੰਗ ਨਾਲ ਲਿਆਓ ਆ ਆਸ ਕਿ ਲੋੜ ਦੇ ਕਿਸੇ ਕਿਸਮ ਦੇ ਸਬੂਤ ਕਰੀ ਦੇ ਜੀ ਇਸੀ ਸਿੱਤ ਸੀ ਲਰ ਪੂਰਬ ਦੇ ਉੱਤੇ ਕਿਹੜੇ ਕੰਨ